ਤੇ ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਇੱਥੇ ਆ ਕੇ ਇਹ ਦੇਖ ਕੇ ਜਾਂਦੀਆਂ ਵਾ, ਤੇ ਸਾਡੇ ਜਿਹੜਾ ਕਿਸੇ ਨੂੰ ਪਤਾ ਨਹੀਂ ਤਲਵੰਡੀ ਮਾਧੋ, ਅੱਜ ਉਹ ਲੋਕਾਂ ਨੂੰ ਪਤਾ ਵੀ ਆਹ ਤਲਵੰਡੀ ਮਾਧੋ ਆ। ਗੱਲਾਂ ਕਰਨ ਨੂੰ ਤੇ ਜੀ ਹੁਣ ਜਿਹੜਾ ਮਰਜ਼ੀ ਕਰੀ ਜਾਵੇ, ਤਾਂ ਨੂੰ ਮੂੰਹ ਕਰਕੇ ਕੋਈ ਥੁੱਕੂਗਾ, ਥੁੱਕ ਤਾਂ ਉਹਦੇ ਆਪਦੇ ਮੂੰਹ ਤੇ ਪੈਣਾ ਵਾ, ਦੂਜੇ ਤੇ ਥੋੜੋ ਜਾਣਾ ਵਾ। ਉਹ ਹਿਸਾਬ ਇਹਨਾਂ ਦਾ ਵਾ, ਕਰਨਾ ਇਹਨਾਂ ਨੇ ਕੁਛ ਨੀਗਾ ਜੀ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਪਵਿੱਤਰ ਵੇਈ ਆ ਉਹ ਦੇਸ਼ ਲਈ ਇੱਕ ਪ੍ਰਾਪਤੀ ਹੈ, ਨਾਲੇ ਕਿ ਸਰਕਾਰਾਂ ਦਾ ਉਹਦੇ ਵਿੱਚ ਕੋਈ ਯੋਗਦਾਨ ਨਹੀਂ, ਉਹ ਸਾਰਾ ਸੰਗਤ ਰੂਪੀ ਹੋਇਆ ਵਾ, ਕਿਸੇ ਦਾ ਕੋਈ ਯੋਗਦਾਨ ਨਹੀਂਗਾ। ਸੀਚੇਵਾਲ ਜਿਹੜੇ ਵੀ ਲੋਕ ਜੇ ਚਾਹੁੰਦੇ ਆ ਪਿੰਡ ਨੂੰ ਸਾਫ਼ ਸੁਥਰਾ ਕਰਨਾ, ਉਹ ਸੀਚੇਵਾਲ ਮਾਡਲ ਜ਼ਰੂਰ ਅਪਣਾਉਣ। ਘੱਟ ਖਰਚਾ ਵਾ ਤੇ ਸੌਖੀ ਤਕਨੀਕ ਆ, ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਸਾਰੇ ਕਾਰਜ ਹੋ ਰਹੇ ਆ ਜੀ।
Sanjha tv ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ ਇੱਕ ਮੁੱਦਾ ਉੱਠਿਆ ਸੀਚੇਵਾਲ ਮਾਡਲ ਨੂੰ ਲੈ ਕੇ। ਸੀਚੇਵਾਲ ਮਾਡਲ ਆਖਿਰ ਹੈ ਕੀ ਆ, ਪਿੰਡਾਂ ਦੇ ਵਿੱਚ ਕੀ ਕੰਮ ਕਰ ਰਿਹਾ ਹੈਗਾ ਵਾ, ਇਸ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਤਲਵੰਡੀ ਮਾਧੋ ਪਿੰਡ ਦੇ ਵਿੱਚ ਪਹੁੰਚੇ ਆ ਤੇ ਪਿੰਡ ਵਾਸੀ ਸਾਡੇ ਨਾਲ ਨੇ, ਕਿਉਂਕਿ ਇਸ ਪਿੰਡ ਦੇ ਵਿੱਚ ਵੀ ਜਿਹੜਾ ਹੈਗਾ ਸੀਚੇਵਾਲ ਮਾਡਲ 2 ਬਣਾਇਆ ਗਿਆ ਹੈਗਾ। ਇਹਦਾ ਕੀ ਕੀ ਫਾਇਦਾ ਹੈਗਾ, ਕਿੰਨਾ ਕੁ ਖਰਚਾ ਹੈਗਾ, ਕੀ ਕੀ ਇਹ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਤਲਵੰਡੀ ਮਾਧੋ ਆਉਣ ਤੇ ਤੁਹਾਨੂੰ ਜੀ ਆਇਆਂ ਨੂੰ। ਜਿਹੜਾ ਇਹ ਸੀਚੇਵਾਲ ਮਾਡਲ ਆ ਜੀ, ਇਹ ਬਹੁਤ ਹੀ ਕਾਮਯਾਬ ਮਾਡਲ ਆ ਤੇ ਮਤਲਬ ਇਹ ਸੌਖੀ ਤਕਨੀਕ ਆ, ਇਹ 'ਚ ਬਾਹਲਾ ਖਰਚਾ ਨੀਗਾ। ਹੁਣ ਇਹਦਾ ਲਾਭ ਇਹ ਆ ਵੀ ਦੇਖੋ ਜੀ, ਪਹਿਲੋਂ ਇਹੀ ਸਾਡੇ ਪਿੰਡ ਦਾ ਜਿਹੜਾ ਪਾਣੀ ਸੀ ਰਸਤਿਆਂ 'ਚ ਫਿਰਦਾ ਸੀ, ਜਿੱਥੇ ਆਪਾਂ ਖੜੇ ਆ ਇਹ ਘੱਟੋ ਘੱਟ 2 ਕਿੱਲੇ ਜ਼ਮੀਨ ਆ ਇਹ ਛੱਪੜ ਦੀ, ਤੇ ਪਾਣੀ ਸਾਰੇ 'ਚ ਇੱਦਾਂ ਇਹ ਖਿਲਰਿਆ ਹੁੰਦਾ ਸੀਗਾ ਬੇਵਾਈ, ਇੱਥੇ ਕੋਈ ਬੰਦਾ ਆ ਨਹੀਂ ਸਕਦਾ ਸੀਗਾ। ਹੁਣ ਉਹ ਜਦੋਂ ਪਿਛਲੀ ਪੰਚਾਇਤ ਬਣੀ ਆ, ਉਸ ਟਾਈਮ ਇਹ ਸੇਵਾ ਸ਼ੁਰੂ ਹੋਈ ਹੈ ਕਾਰਜਕਾਲ, ਤਾਂ ਬਾਬਾ ਜੀ ਨੇ ਕਿਰਪਾ ਕੀਤੀ, NRI ਵੀਰਾਂ ਨੇ ਸਹਿਯੋਗ ਦਿੱਤਾ, ਇਹ ਸੀਚੇਵਾਲ ਮਾਡਲ ਇੱਥੇ ਮਤਲਬ ਫਿਰ ਇਹ ਲਾਗੂ ਹੋਇਆ। ਇਹਦਾ ਬੈਨੀਫਿਟ ਇਹ ਆ ਜੀ, ਦੇਖੋ ਜਿਹੜਾ ਪਾਣੀ ਤੁਹਾਨੂੰ ਦੱਸਿਆ ਵੀ ਰਸਤਿਆਂ 'ਚ ਫਿਰਦਾ ਹੀ ਬੇਵਾ, ਉਹੀ ਪਾਣੀ ਹੁਣ ਇੱਥੇ ਟਰੀਟ ਹੋ ਕੇ ਆ ਕੁਦਰਤੀ ਤਰੀਕੇ ਨਾਲ, ਜਿੱਦਾਂ ਦੇਖੋ ਬਾਬਾ ਜੀ ਨੇ ਬਣਾਇਆ ਜਿਹੜੀ ਸੀਚੇਵਾਲ ਮਾਡਲ ਜਿਹੜੀ ਇਹ ਤਕਨੀਕ ਆ, ਥਾਪਰ ਮਾਡਲ ਇਹਦੀ ਕਾਪੀ ਆ ਜੀ। ਉਹਨਾਂ ਨੇ ਬਾਬਾ ਜੀ ਤੋਂ ਪਰਮਿਸ਼ਨ ਲੈ ਕੇ ਉਹਨੂੰ ਲਾਗੂ ਕੀਤਾ ਵੀ ਬਾਬਾ ਜੀ ਅਸੀਂ ਤੁਹਾਡੇ ਵਾਲਾ ਮਾਡਲ ਵਰਤ ਸਕਦੇ ਹਾਂ। ਤਾਂ ਬਾਬਾ ਜੀ ਨੇ ਤਾਂ ਉਹਨਾਂ ਨੂੰ ਇਹੀ ਕਿਹਾ, ਕਹਿੰਦੇ ਤੁਸੀਂ ਸਕਦੇ ਆ, ਸਾਨੂੰ ਨਾ ਨਾ ਕੋਈ ਨਹੀਂ, ਸਾਡਾ ਮਤਲਬ ਤੇ ਇਹ ਆ ਵੀ ਪੰਜਾਬ ਸਵੱਛ। ਹੁਣ ਇਹੀ ਪਾਣੀ ਜਿਹੜਾ ਜੀ ਉੱਦਾਂ ਹੀ ਫਿਰਦਾ ਸੀ ਬੇਵਾ, ਹੁਣ ਇਹ ਇੱਥੇ ਆ ਗਿਆ ਟਰੀਟ ਹੋ ਕੇ ਕੁਦਰਤੀ ਤਰੀਕੇ ਨਾਲ, ਇਹ ਪੌਣ 'ਚ ਚਲੇ ਗਿਆ। ਪੌਣ ਤੋਂ ਹੁਣ ਗਾਂਹ ਮੋਟਰ ਲੱਗੀ ਆ, ਇਹ ਮੋਟਰ ਤੋਂ ਫੇਰ ਘੱਟੋ ਘੱਟ ਅੱਧਾ ਪੌਣਾ ਕਿਲੋਮੀਟਰ ਅੰਡਰਗਰਾਉਂਡ ਪਾਈਪਲਾਈਨ ਪਈ ਆ। ਇਹ ਪਾਣੀ ਖੇਤੀ ਨੂੰ ਜਾ ਰਿਹਾ ਵਾ, ਖੇਤੀ ਨੂੰ ਇਹ ਵਰਦਾਨ ਆ। ਉੱਦਾਂ ਇਹ ਪਾਣੀ ਸਾਡੇ ਲਈ ਸਰਾਪ ਆ। ਹੁਣ ਜਿੰਨਾ ਹੀ ਇਹ ਪਾਣੀ ਸਾਡਾ ਖੇਤੀ ਨੂੰ, ਓਨਾ ਸਾਡਾ ਧਰਤੀ ਹੇਠਲਾ ਬਚ ਰਿਹਾ ਵਾ। ਖੁਦ ਸਾਡੇ ਮੇਰੇ ਚਾਚੇ ਦਾ ਲੜਕਾ ਉਹ ਖੇਤੀ ਕਰਦਾ, ਉੱਥੇ ਉਹ ਪਿਛਲੀ ਵਾਰ ਵੀ ਉਹਨੇ ਲਾਇਆ, ਉਹਦੀ ਮੱਕੀ ਦੀ ਔਸਤ ਵਧੀ।
ਪਿੰਡਾਂ ਦਾ ਵਾ ਸਾਰਾ ਆਪਣਾ ਪਾਣੀ ਉਹ ਇੱਥੇ ਆਉਂਦਾ ਵਾ, ਇੱਥੋਂ ਆ ਕੇ ਇਹ ਮਤਲਬ ਗਾਂਹ ਖੇਤੀ ਨੂੰ ਲੱਗਦਾ ਵਾ। ਇਹ ਇਕੱਲਾ ਤਲਵੰਡੀ ਨਹੀਂ, ਘੱਟੋ ਘੱਟ ਵੀ 250-300 ਪਿੰਡ 'ਚ ਇਹ ਮਾਡਲ ਲੱਗ ਚੁੱਕਾ ਵਾ। ਮੋਗੇ ਦੇ ਲਾਗੇ ਉੱਥੇ ਜਗ੍ਹਾ ਵਾ ਬਾਬਾ ਫੱਕਰ ਬਾਬਾ ਦਾਮੂ ਸ਼ਾਹ, ਉਹ ਬਹੁਤ ਵੱਡਾ ਮਾਲਵੇ ਦਾ ਪਿੰਡ ਆ। ਉੱਥੇ ਉਹ ਚਾਰ ਛੱਪੜ ਸੀਗੇ, ਉੱਥੇ ਵੀ ਜਿੱਦਾਂ ਉਹ ਮਤਲਬ ਇਹ ਦਾਨ ਬਹੁਤ ਹੁੰਦਾ ਹੈਗਾ, ਪਰ ਉਸ ਟਾਈਮ ਉਹ ਡੀਸੀ ਵਧੀਆ ਆਏ, ਉਹਨਾਂ ਨੇ ਉਹ ਉਸ ਚੀਜ਼ ਨੂੰ ਮਤਲਬ ਦੇਖਿਆ, ਉਹਨੇ ਬਾਬਾ ਜੀ ਦਾ ਸਹਿਯੋਗ ਲਿਆ। ਸਾਰੇ ਪਿੰਡ ਦੇ ਵਿੱਚ ਉਹ ਮਤਲਬ ਸੀਵਰੇਜ ਪਿਆ ਹੋਇਆ ਵਾ ਤੇ ਇੱਕ ਛੱਪੜ ਬਣਿਆ ਵਾ। ਤੇ ਲੁਧਿਆਣੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਆ ਜੀ ਚੱਕਰ, ਉੱਥੇ ਇੱਕੋ NRI ਵੀਰ ਨੇ ਸਾਰਾ ਉਹ ਖਰਚਾ ਕੀਤਾ। ਉੱਥੇ ਉਹ ਤੁਸੀਂ ਜਾ ਕੇ ਦੇਖਿਓ, ਉੱਥੇ ਚਾਰ ਛੱਪੜ ਬਣੇ ਆ, ਚੌਥੇ ਦੇ ਵਿੱਚ ਉਹਨਾਂ ਨੇ ਕਿਸ਼ਤੀਆਂ ਛੱਡੀਆਂ ਵਾ, ਉਹਦੇ ਕੰਢੇ ਕੰਟੀਨ ਬਣੀ ਆ। ਆਪਾਂ ਇਹਨੂੰ ਛੱਪੜ ਕਹਿ ਹੀ ਨਹੀਂ ਸਕਦੇ, ਕਿਉਂਕਿ ਹੁਣ ਵੀ ਆਪਾਂ ਇੱਥੇ ਖੜੇ ਆ, ਕੋਈ ਇੱਥੇ ਬਦਬੂ ਆਉਂਦੀ ਆ? ਕੋਈ ਬਦਬੂ ਆਉਂਦੀ ਆ? ਸਾਡਾ ਸਾਰਾ ਪਿੰਡ ਇੱਥੇ ਸੈਰ ਕਰਦਾ, ਜਿੱਥੇ ਕੋਈ ਦਿਨੇ ਡਰਦਾ ਨਹੀਂ ਆਉਂਦਾ ਹੈਗਾ। ਅੱਜ ਦੇਖੋ ਤੁਹਾਡੇ ਸਾਹਮਣੇ ਆ ਵੀ ਪਾਰਕਾਂ ਬਣੀਆਂ ਵਾ, ਹਲਟ ਇੱਥੇ ਲੱਗਾ ਵਾ, ਲਾਈਟਾਂ ਲੱਗੀਆਂ ਵਾ, ਪਾਣੀ ਵਾਲੀਆਂ ਟੂਟੀਆਂ ਲੱਗੀਆਂ ਵਾ, ਬੱਚਿਆਂ ਦੇ ਲਈ ਸਾਰਾ ਓਪਨ ਜਿਮ ਬਣਿਆ ਹੋਇਆ ਵਾ। ਜਿਹੜਾ ਖਰਚੇ ਦੀ ਗੱਲ ਆ ਵੀ ਜਿਹੜਾ ਇਕੱਲੇ ਛੱਪੜ ਛੱਪੜ ਤੇ ਜੀ 20 ਲੱਖ ਰੁਪਈਆ ਖਰਚਾ ਆਇਆ ਵਾ, ਤੇ ਜਿਹੜਾ ਬਾਕੀ ਆ ਪਾਰਕਾਂ ਹੋਰ ਵੀ ਜਿੰਨਾ ਸਾਰਾ ਇਹਦਾ ਇੱਥੇ ਸੁਧਾਰ ਹੋਇਆ ਵਾ, 80 ਲੱਖ ਤੋਂ ਪਲੱਸ ਲੱਗਾ ਵਾ। ਮਤਲਬ ਇਹ ਸਾਡੇ ਲਈ ਤੇ ਜਿਹੜਾ ਸੀਚੇਵਾਲ ਮਾਡਲ ਹੈ ਜੀ, ਇਹ ਬਹੁਤ ਮਤਲਬ ਕਾਮਯਾਬ ਆ। ਇਹ ਗੋਡ ਗਿਫਟ ਆ ਜੋ ਬਾਬਾ ਜੀ ਨੇ, ਇਹ ਤੇ ਹਰੇਕ ਪਿੰਡ ਨੂੰ ਮਤਲਬ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਚੀਜ਼ ਨੂੰ ਅਪਣਾਉਣਾ ਚਾਹੀਦਾ। ਜੇ ਕਿਸੇ ਨੇ ਆਪਦੇ ਪਿੰਡ ਨੂੰ ਇਸ ਵੇਲੇ ਮਤਲਬ ਜੇ ਸੁਧਾਰ ਕਰਨਾ ਚਾਹੁੰਦਾ ਤਾਂ ਹਰੇਕ ਨੂੰ ਆਪਦੇ ਪਿੰਡ 'ਚ ਸੀਚੇਵਾਲ ਮਾਡਲ ਲਾਉਣਾ ਚਾਹੀਦਾ ਵਾ। ਤੇ ਜੇ ਇਹਦੇ ਨਾਲ ਸਾਡੇ ਪਿੰਡ ਵਿੱਚੋਂ ਗੰਦਗੀ ਖਤਮ ਹੁੰਦੀ ਆ, ਤੇ ਜਿਹੜਾ ਇਹ ਸਾਡਾ ਪਾਣੀ ਸੀਗਾ ਜਿਹੜਾ ਫਜ਼ੂਲ ਫਿਰਦਾ ਸੀ, ਉਹ ਖੇਤੀ ਨੂੰ ਲੱਗਦਾ ਵਾ ਤੇ ਉਹਦੇ ਵਿੱਚ ਜ਼ਿਮੀਂਦਾਰਾਂ ਨੂੰ ਲਾਭ ਹੁੰਦਾ ਵਾ, ਕੋਈ ਨੁਕਸਾਨ ਨਹੀਂ ਗਾ ਕਿਸੇ ਦਾ। ਤੇ ਸਾਡੇ ਤੇ ਜੀ ਬਾਬਾ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਆ, ਤੇ ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਇੱਥੇ ਆ ਕੇ ਇਹ ਦੇਖ ਕੇ ਜਾਂਦੀਆਂ ਵਾ, ਤੇ ਸਾਡੇ ਜਿਹੜਾ ਕਿਸੇ ਨੂੰ ਪਤਾ ਨਹੀਂ ਤਲਵੰਡੀ ਮਾਧੋ, ਅੱਜ ਉਹ ਲੋਕਾਂ ਨੂੰ ਪਤਾ ਵੀ ਆਹ ਤਲਵੰਡੀ ਮਾਧੋ ਆ। ਤੇ ਸਾਰੀ ਕਿਰਪਾ ਇਹ ਬਾਬਾ ਜੀ ਨੇ ਕੀਤੀ ਆ। ਪਹਿਲੋਂ ਬਾਬਾ ਜੀ ਨੇ ਆਪਦੇ ਪਿੰਡ ਤੋਂ ਸ਼ੁਰੂਆਤ ਕੀਤੀ, ਤੇ ਹੌਲੀ ਹੌਲੀ ਮਤਲਬ ਕਿੰਨੇ ਕੁ ਪਿੰਡਾਂ 'ਚ ਲੱਗੇ ਆ, ਤਲਵੰਡੀ ਮਾਧੋ ਤੇ ਕਿਰਪਾ ਹੋਈ ਆ। ਜਿੰਨੇ ਰਸਤੇ ਬਣੇ, ਵੱਡੇ ਰੋਡ ਬਣੇ, ਸਾਰੇ ਬਾਬਾ ਜੀ ਦੀ ਕਿਰਪਾ ਵਾ। ਤੇ ਬਾਕੀ ਜਿਹੜੇ ਹੁਣ ਗੱਲਾਂ ਕਰਦੇ ਆ ਜੀ, ਉਹਨਾਂ ਨੇ ਕੀਤਾ ਕੁਛ ਨਹੀਂ, ਕਿਉਂਕਿ ਉਹਨਾਂ ਨੇ ਆ ਕੇ ਦੇਖਿਆ ਹੀ ਨਹੀਂ। ਬਾਬਾ ਜੀ ਨੇ ਕਿਹੜਾ ਕਿਸੇ ਨੂੰ ਬੰਦਿਸ਼ ਲਾਈ ਆ? ਜਿਹੜੇ ਉੱਥੇ ਬੋਲ ਸਕਦੇ ਉਹ ਆ ਕੇ ਦੇਖ ਸਕਦੇ ਆ, ਪਰ ਜੇ ਨਹੀਂ ਉਹਨੂੰ ਤਾਂ ਬੋਲਣਾ ਹੀ ਨਹੀਂ ਚਾਹੀਦਾ, ਕਿਉਂਕਿ ਖੁਦ MLA Hardev Singh Ladi Baba ji ਦੇ ਕਲੋਜ਼ ਆ, ਹਰੇਕ ਸਮਾਗਮ ਤੇ ਹਰੇਕ ਦਿਨ ਤਿਉਹਾਰ ਤੇ ਆਉਂਦੇ ਆ। ਉਹਨਾਂ ਨੂੰ ਸਾਰਾ ਪਤਾ ਵੀ ਬਾਬਾ ਜੀ ਨੇ ਸਾਡੇ ਇਲਾਕੇ ਦਾ ਕੀ ਸੁਧਾਰ ਕੀਤਾ ਤੇ ਕਿੰਨਾ ਸਾਡੇ ਇਲਾਕੇ ਨੂੰ ਮਤਲਬ ਸਵਾਰਿਆ ਵਾ। ਵੀ ਇਹਨਾਂ ਜੇ ਕੋਈ ਵੀ ਆਉਂਦਾ ਤਾਂ ਉਹ ਇਹੀ ਕਹਿੰਦਾ ਵੀ ਬਾਬਾ ਜੀ ਤੁਹਾਡਾ ਏਰੀਆ ਬਹੁਤ ਵਧੀਆ, ਹਰਿਆਲੀ ਇੱਥੇ, ਹਰੇਕ ਤਰ੍ਹਾਂ ਦੀ ਫਸਲ ਇੱਥੇ ਹੁੰਦੀ ਆ, ਸਭ ਤੋਂ ਵਧੀਆ ਇਲਾਕਾ ਵਾ ਸਾਡਾ ਜਿਹੜਾ ਇਹ ਬਾਬਾ ਜੀ ਨੇ ਸਵਾਰਿਆ ਵਾ। ਇਹ ਤਾਂ ਅਸੀਂ ਦੇਣ ਨਹੀਂ ਦੇ ਸਕਦੇ ਬਾਬਾ ਜੀ ਦਾ। ਤੇ ਜਿਹੜੀਆਂ ਇਹ ਗੱਲਾਂ ਕਰਨੀਆਂ, ਗੱਲਾਂ ਵਾਲੇ ਤੇ ਜੀ ਹੁਣ ਬਾਬੇ ਨਾਨਕ ਦੀ ਵੇਈਂ ਤੇ ਹੁਣ ਜਿਹੜਾ ਪਵਿੱਤਰ ਕਾਲੀ ਵੇਈਂ ਆ, ਉਹ ਕਿਹੜਾ ਬਾਬਾ ਜੀ ਦੀ ਆ? ਉਹ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਵੇਈਂ ਆ। ਬਾਬਾ ਜੀ ਨੇ ਤਾਂ ਉਸ ਤੀਰਥ ਨੂੰ ਬਚਾਇਆ, ਉਹਦੀ ਸਾਂਭ ਸੰਭਾਲ ਕੀਤੀ ਆ। ਅਸੀਂ ਰੋਜ਼ ਜਲ ਛਕਦੇ, ਬਾਬਾ ਜੀ ਡੇਲੀ ਉਹ ਚੋਂ ਛਕਦੇ ਆ। ਹੁਣ ਉਹ ਕਿੰਤੂ ਕਰਨ ਵਾਲੇ ਕਰੀ ਜਾਂਦੇ, ਉਹਨਾਂ ਨੇ ਤਾਂ ਤੀਰਥ ਤੇ ਕਿੰਤੂ ਕਰਤੀ।
ਤੀਰਥ ਤਾਂ ਸਾਰਿਆਂ ਦੇ ਸਾਂਝੇ ਆ। ਹੁਣ ਉਹ ਗੁਰੂ ਨਾਨਕ ਪਾਤਸ਼ਾਹ ਦੀ ਵੇਈ ਆ, ਸੋ ਵੈਸੇ ਉਹਨਾਂ ਨੂੰ ਇਹ ਕਹਿਣਾ ਨਹੀਂ ਚਾਹੀਦਾ ਵੀ ਉਹ ਵੇਈ ਦਾ ਪਾਣੀ ਸਾਫ਼ ਜਾਂ ਗੰਦਾ ਵਾ। ਉਹਨਾਂ ਦੀ ਸੋਟੀ ਸੋਚ ਆ, ਉਹ ਬਾਬੇ ਨਾਨਕ ਦੀ ਪਵਿੱਤਰ ਵੇਈ ਆ। ਸਗੋਂ ਉਹਨਾਂ ਨੂੰ ਤੇ ਇਸ ਗੱਲ ਤੇ ਗਲਤੀ ਮੰਨਣੀ ਚਾਹੀਦੀ, ਤਾਂ ਆ ਕੇ ਉਸ ਜਗ੍ਹਾ ਨੂੰ ਦੇਖਣਾ ਚਾਹੀਦਾ ਵੀ ਜੋ ਬਾਬਾ ਜੀ ਨੇ ਵੀ ਉਹ ਸਵਰਗ ਬਣਾਇਆ ਵਾ, ਤੇ ਉੱਦਾਂ ਤਾਂ ਕਿਤੇ ਜਗ੍ਹਾ ਹੀ ਹੈ ਨਹੀਂ ਗੀ, ਉੱਦਾਂ ਦੀ ਸੈਰਗਾਹ ਹੀ ਕਿਤੇ ਹੈ ਨਹੀਂ। ਕਿਤੇ ਚੱਲ ਜਾਓ ਤੁਸੀਂ, ਕਿਤੇ ਕੋਈ ਪਾਰਕ ਨਹੀਂ, ਸਾਰੇ ਪ੍ਰਦੂਸ਼ਣ ਆ, ਕੋਈ ਸੈਰ ਬੰਦਾ ਕਰ ਹੀ ਨਹੀਂ ਸਕਦਾ। ਜੇ ਸੜਕਾਂ ਤੇ ਵੀ ਆਪਾਂ ਕਰਾਂਗੇ ਤਾਂ ਮਗਰ ਸਾਧਨ ਆਉਂਦੇ ਆ। ਉੱਥੇ ਸ਼ਾਂਤਮਈ ਮਾਹੌਲ ਆ, ਹਰੇਕ ਤਰ੍ਹਾਂ ਦੀ ਉੱਥੇ ਪਲਾਂਟੇਸ਼ਨ ਲੱਗੀ ਆ, ਸਾਰੇ ਮਤਲਬ ਉਹ ਮੈਡੀਸਨ ਬਣਿਆ ਹੋਇਆ ਬਾਬਾ ਜੀ ਨੇ ਇੰਨਾ ਵਧੀਆ ਬਣਾਇਆ ਵਾ। ਲੋਕਾਂ ਦੀਆਂ ਉੱਥੇ ਉਮਰਾਂ ਵੱਧ ਗਈਆਂ ਵਾ। ਜਿਹੜੀ ਜ਼ਮੀਨ 2000 ਜੁਲਾਈ ਚ ਬਾਬਾ ਜੀ ਨੇ ਉੱਥੇ ਸੇਵਾ ਸ਼ੁਰੂ ਕੀਤੀ, ਉਸ ਟਾਈਮ ਉੱਥੇ 2 ਲੱਖ ਨੂੰ ਵੀ ਕਿੱਲਾ ਮਤਲਬ ਮਹਿੰਗਾ ਸੀ ਜਦੋਂ ਬਾਬਾ ਜੀ ਨੇ ਸੇਵਾ ਸ਼ੁਰੂ ਕੀਤੀ। ਇਸ ਵੇਲੇ ਉੱਥੇ 2-2 ਕਰੋੜ ਨੂੰ ਵੀ ਜਗ੍ਹਾ ਨਹੀਂ ਮਿਲਦੀ, ਮਤਲਬ ਸਾਰਾ ਏਰੀਆ ਆਬਾਦ ਹੋ ਗਿਆ। ਲੋਕ ਹਰੇਕ ਚਾਹੁੰਦਾ ਵੀ ਵੇਈਂ ਦੇ ਕੰਢੇ ਮੈਨੂੰ ਮਤਲਬ ਮੈਂ ਆਪਦੀ ਜਾ ਕੇ ਉੱਧਰ ਰਿਹਾਇਸ਼ ਕਰਾਂ, ਮੈਨੂੰ ਜਗ੍ਹਾ ਮਿਲ ਜਾਵੇ। ਇੰਨਾ ਉਹ ਵਧੀਆ ਉੱਥੇ ਬਾਬਾ ਜੀ ਨੇ ਬਣਾਇਆ ਹੋਇਆ ਵਾ। ਗੱਲਾਂ ਕਰਨ ਨੂੰ ਤੇ ਜੀ ਹੁਣ ਜਿਹੜਾ ਮਰਜ਼ੀ ਕਰੀ ਜਾਵੇ, ਤਾਂ ਨੂੰ ਮੂੰਹ ਕਰਕੇ ਕੋਈ ਥੁੱਕੂਗਾ, ਥੁੱਕ ਤਾਂ ਉਹਦੇ ਆਪਦੇ ਮੂੰਹ ਤੇ ਪੈਣਾ ਵਾ, ਦੂਜੇ ਤੇ ਥੋੜ੍ਹੋ ਜਾਣਾ ਵਾ। ਉਹ ਹਿਸਾਬ ਇਹਨਾਂ ਦਾ ਵਾ, ਕਰਨਾ ਇਹਨਾਂ ਨੇ ਕੁਛ ਨੀਗਾ ਜੀ। ਗੱਲਾਂ ਵਾ, ਗੱਲਾਂ ਕਰੀ ਜਾਂਦੇ ਆ। ਜੇ ਕਰਨਾ ਹੁੰਦਾ ਤਾਂ ਕਿੰਨਾ ਚਿਰ ਕਾਂਗਰਸ ਦਾ ਰਾਜ ਰਿਹਾ ਵਾ, ਕਿਸੇ ਨੇ ਕੁਛ ਨਹੀਂ ਸਵਾਰਿਆ। ਤੇ ਸਾਡੇ ਨੂੰ ਜੋ ਸਵਾਰਿਆ ਬਾਬਾ ਜੀ ਨੇ ਸਵਾਰਿਆ ਵਾ। ਤੇ ਬਾਬਾ ਜੀ ਤੇ ਜਦੋਂ ਨਹੀਂ ਵੀ ਇਸ ਲੈਣ ਸੀ, ਬਾਬਾ ਜੀ ਨੇ ਉਦੋਂ ਵੀ ਉਹ ਕਾਰਜ ਕਰਤੇ ਜਿਹੜੇ ਸਰਕਾਰਾਂ ਚੋਂ ਨਹੀਂ ਹੋਏ। ਬੰਨ੍ਹ ਬਾਬਾ ਜੀ ਲਾਉਂਦੇ, ਰਸਤੇ ਬਾਬਾ ਜੀ ਨੇ ਬਣਾਏ, ਲੱਖਾਂ ਹੀ ਬੂਟੇ ਲਾਤੇ। ਕਾਲਜ ਬਾਬਾ ਜੀ ਦਾ ਜਿੱਥੇ ਗਰੀਬਾਂ ਨੂੰ ਫ੍ਰੀ ਵਿੱਦਿਆ ਵੰਡਦੇ ਆ, ਸਕੂਲ ਬਾਬਾ ਜੀ ਦੇ, ਹਾਕੀ ਦੀ ਗਰਾਊਂਡ ਬਾਬਾ ਜੀ ਦੀ ਜਿੱਥੇ ਐਸਟ੍ਰੋ ਟਰਫ ਲੱਗੀ ਆ, ਕੀਰਤਨ ਬਾਬਾ ਜੀ ਸਿਖਾਉਂਦੇ, ਗੱਤਕਾ ਬਾਬਾ ਜੀ ਬੱਚਿਆਂ ਨੂੰ ਸਿਖਾਉਂਦੇ, ਹਰੇਕ ਤਰ੍ਹਾਂ ਦੇ ਉਹ ਗੁਣ ਵੰਡਦੇ ਆ। ਉਹ ਤਾਂ ਆਪਦਾ ਕਾਰਜ ਕਰੀ ਜਾਂਦੇ ਆ, ਪਰ ਇਹਨਾਂ ਦਾ ਕੀ ਯੋਗਦਾਨ ਹੈ ਇਹ ਤਾਂ ਹੁਣ ਇਹਨਾਂ ਨੂੰ ਦੱਸਣਾ ਚਾਹੀਦਾ ਵੀ ਅਸੀਂ ਪੰਜਾਬ ਦਾ ਕੀ ਸਵਾਰਿਆ। ਕੋਈ ਜਾਂ ਤਾਂ ਕੋਈ ਕੀਤਾ ਹੋਵੇ, ਜਾਂ ਹੁਣ ਬਾਜਵਾ ਸਾਹਿਬ ਕਹਿੰਦੇ ਵੀ ਸੀਚੇਵਾਲ ਮਾਡਲ ਫੇਲ ਆ, ਉਹ ਉਹਨਾਂ ਦੇ ਜਸਵੀਰ ਸਿੰਘ ਡਿੰਪਾ ਐਮਪੀ ਰਹੇ, ਉਹਨਾਂ ਦੇ ਇਲਾਕੇ 'ਚ ਜਾ ਕੇ ਉਹ ਮਾਡਲ ਲੱਗੇ ਆ, ਉਹਨਾਂ ਤੋਂ ਪੁੱਛ ਲੈਣ ਵੀ ਫੇਲ ਆ। ਜਦ ਜਿੱਦਾਂ ਵੀ ਉਹ ਬਦਲ ਦੇ ਦੇਵੇ ਵੀ ਸੀਚੇਵਾਲ ਮਾਡਲ ਦਾ ਬਦਲ ਕਿਹੜਾ ਵਾ, ਫੇਰ ਉਹ ਕਹਿ ਸਕਦਾ ਵੀ ਫੇਲ ਆ ਇਹ। ਮਤਲਬ ਕਰਨਾ ਕੁਛ ਨੀਗਾ, ਹਨਾ, ਉਹ ਬਸ ਗੱਲਾਂ ਦਾ ਕੜਾਹ ਵਾ, ਉਹ ਗੱਲਾਂ ਉਹਨਾਂ ਕੁਛ ਪੱਲੇ ਨੀਗਾ। ਵੀ ਘਾਟ ਤਾਂ ਸਾਡੇ 'ਚ ਇਹੀ ਆ ਕਿ ਅਸੀਂ ਚੰਗੇ ਨੂੰ ਚੰਗਾ ਨਹੀਂ ਕਹਿ ਸਕਦੇ। ਹੁਣ ਬਾਬਾ ਜੀ ਜਿਹੜਾ ਕਾਰਜ ਕਰ ਰਹੇ ਸਰਬੱਤ ਦੇ ਭਲੇ ਦਾ ਵਾ, ਇਹ 'ਚ ਕੋਈ ਬਾਬਾ ਜੀ ਦਾ ਨਿੱਜੀ ਸਵਾਰਥ ਨੀਗਾ। ਹੁਣ ਬਾਬਾ ਜੀ ਸਾਰੀ ਦਿਹਾੜੀ ਚੱਲ ਸੋ ਚੱਲ ਆ, ਕਿਤੇ ਉਹ ਬਹਿੰਦੇ ਨਹੀਂ, ਕਦੇ ਇੱਥੇ ਕਦੇ ਇੱਥੇ। ਤੇ ਉੱਥੇ ਜਾ ਕੇ ਬੁੱਢੇ ਨਾਲੇ ਤੁਸੀਂ ਜਾ ਕੇ ਦੇਖ ਲਓ, ਉੱਥੇ ਬੰਦੇ ਨੂੰ ਇੱਦਾਂ ਦੀ ਪ੍ਰਦੂਸ਼ਣ ਹਵਾ ਔਖਾ ਵਾ ਖੜਾ ਹੋਣਾ, ਜਿੱਥੇ ਮਹਾਂਪੁਰਸ਼ ਸੇਵਾ ਕਰਨ ਡੇ ਆ, ਦਰਿਆਵਾਂ ਤੇ ਮੋਰਚੇ ਲਾਏ। ਕਿਹੜੀ ਉਹ ਜਗ੍ਹਾ ਜਿੱਥੇ ਬਾਬਾ ਜੀ ਨਹੀਂ ਪਹੁੰਚਦੇ? ਜਿੱਥੇ ਵੀ ਪਰਉਪਕਾਰ ਦਾ ਕਾਰਜ ਹੁੰਦਾ ਬਾਬਾ ਜੀ ਸਭ ਤੋਂ ਪਹਿਲੋਂ ਪਹੁੰਚਦੇ ਆ। ਤੇ ਜੇ ਉਹ ਹੁਣ ਆਪਣੇ ਪ੍ਰਸ਼ਾਦ ਵੀ ਵੰਡਦੇ ਆ ਬਾਬਾ ਜੀ, ਤੇ ਬੂਟਿਆਂ ਦਾ ਪ੍ਰਸ਼ਾਦ ਵੰਡਦੇ ਆ ਵੀ ਜੇ ਜਿਹੜਾ ਆਕਸੀਜਨ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ, ਅਸੀਂ ਸਾਹ ਲੈਣਾ, ਸਾਨੂੰ ਆਕਸੀਜਨ ਜ਼ਰੂਰੀ ਆ, ਤੇ ਉਹ ਪ੍ਰਸ਼ਾਦ ਵੀ ਬੂਟਿਆਂ ਦਾ ਵੰਡਦੇ ਆ। ਜੇ ਹੁਣ ਅਬਦੁਲ ਕਲਾਮ ਜੀ ਦੋ ਵਾਰੀ ਆਏ ਆ ਪਵਿੱਤਰ ਵੇਈਂ ਤੇ, ਉਹਨਾਂ ਨੇ 40 ਵਾਰੀ ਬਾਬਾ ਜੀ ਤੇ ਭਾਸ਼ਣ ਦਿੱਤਾ। ਦੱਸੋ ਵੀ ਉਹ ਕਿੱਡੇ ਸੂਝਵਾਨ ਸੀ। ਉਹਨਾਂ ਨੂੰ ਉਹ ਉੱਥੋਂ ਬੈਠਿਆਂ ਨੂੰ ਦਿਸ ਪਏ ਬਾਬਾ ਜੀ ਕੁਛ ਕਰ ਰਹੇ ਆ। ਉਹ ਸੁਲਤਾਨਪੁਰ ਲੋਧੀ ਆਏ, ਅਸੀਂ ਖੁਦ ਵੀ ਉਹਨਾਂ ਨੂੰ ਮਿਲੇ ਆ। ਉਹ ਜਿੱਥੇ ਜਾਂਦੇ ਸੀ ਉਹ ਜ਼ਿਕਰ ਹੀ ਬਾਬਾ ਜੀ ਦਾ ਕਰਦੇ ਸੀ। ਜੇ ਗੰਗਾ ਦੀ ਗੱਲ ਚੱਲੀ, ਉਹ ਕਹਿੰਦੇ ਵੀ ਜੇ ਗੰਗਾ ਸਾਫ਼ ਕਰਨੀ ਆ ਤਾਂ ਸੰਤ ਸੀਚੇਵਾਲ ਦਾ ਸਹਿਯੋਗ ਲਓ।
ਜੇ ਕਿਸੇ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ 5 ਸਾਲ ਰਾਸ਼ਟਰਪਤੀ ਰਹੇ ਆ ਤੇ ਤੁਹਾਨੂੰ ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ, ਉਹ ਕਹਿੰਦਾ ਮੈਨੂੰ ਬਾਬਾ ਸੀਚੇਵਾਲ ਦੀ ਸੇਵਾ ਨੇ ਪ੍ਰਭਾਵਿਤ ਕੀਤਾ। ਜੇ 26 ਜਨਵਰੀ ਨੂੰ ਕੌਮ ਦੇਸ਼ ਨੂੰ ਸੰਬੋਧਨ ਹੁੰਦੇ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਪਵਿੱਤਰ ਵੇਈ ਆ ਉਹ ਦੇਸ਼ ਲਈ ਇੱਕ ਪ੍ਰਾਪਤੀ ਹੈ, ਨਾਲੇ ਕਿ ਸਰਕਾਰਾਂ ਦਾ ਉਹਦੇ ਵਿੱਚ ਕੋਈ ਯੋਗਦਾਨ ਨਹੀਂ, ਉਹ ਸਾਰਾ ਸੰਗਤ ਰੂਪੀ ਹੋਇਆ ਵਾ, ਕਿਸੇ ਦਾ ਕੋਈ ਯੋਗਦਾਨ ਨਹੀਂਗਾ। ਆਪੋ ਗੱਲ ਆ ਵੀ ਜੋ ਬਾਬਾ ਜੀ ਨੇ ਕੀਤਾ ਉਹ ਤਾਂ ਸਰਕਾਰ, ਉਹ ਕੰਮ ਸਰਕਾਰਾਂ ਵਾਲੇ ਹੀ ਜਿਹੜੇ ਸਰਕਾਰਾਂ ਨੂੰ ਕਰਨੇ ਚਾਹੀਦੇ ਕਰ ਉਹ ਬਾਬਾ ਜੀ ਰਹੇ ਆ, ਨਿਰਸਵਾਰਥ, ਕੋਈ ਉਹਨਾਂ ਨੂੰ ਸਵਾਰਥ ਨਹੀਂ। ਵੀ ਜਾਂ ਹੁਣ ਇੱਥੇ ਵੀ ਜਾਂ ਦੇਖ ਲਈਏ ਕਿਤੇ ਵੀ ਸੇਵਾ ਬਾਬਾ ਜੀ ਜੇ ਬੁੱਢੇ ਦਰਿਆ ਦੇ ਜਾਂ ਕਿਤੇ ਵੀ ਬੰਨ੍ਹ ਤੋੜੇ, ਬਾਬਾ ਜੀ ਦੀ ਕਿਹੜਾ ਉੱਥੇ ਜ਼ਮੀਨ ਮਤਲਬ ਆਪਦਾ ਕੋਈ ਫਸਲ ਖਰਾਬ ਹੁੰਦੀ, ਲੋਕਾਂ ਲਈ ਲੱਗੇ ਆ। ਉਹ ਮੁੰਡਾ ਪਿੰਡ ਆ ਜੀ ਆ ਗੋਇੰਦਵਾਲ ਦੇ ਲਾਗੇ, ਉਹ ਜ਼ਿਮੀਂਦਾਰ ਗਰੀਬ ਪਰਿਵਾਰ ਸੀ, ਉਹ ਪਿਛਲੇ ਸਾਲ ਹੜ੍ਹ ਆਏ, ਉਹਨਾਂ ਦੀਆਂ ਜਿਹੜਾ ਸੀਗੇ 2-2 ਕਿੱਲੇ ਉਹ ਰੇਤਾਂ ਨੇ ਦੱਬੇ ਹੋਏ ਸੀ। ਬਾਬਾ ਜੀ ਨੇ ਪੱਲਿਓਂ ਸੰਗਤ ਦਾ ਸਹਿਯੋਗ ਲੈ ਕੇ ਉੱਥੇ ਮਸ਼ੀਨਾਂ ਚਲਾਈਆਂ, ਉਹਨਾਂ ਦੀ ਜ਼ਮੀਨ ਉਹ ਰੇਤਾ ਚੱਕੀ, ਉਹਨਾਂ ਨੂੰ ਕਣਕ ਬੀਜ ਕੇ ਦਿੱਤੀ। ਤੇ ਨਹੀਂ ਤਾਂ ਉਹ ਕਹਿੰਦੇ ਸਾਡੀ ਕਿਸੇ ਨੇ ਬਾਂਹ ਹੀ ਨਹੀਂ ਫੜੀ, ਕੋਈ ਸੁਣਦਾ ਨਹੀਂ। ਬਾਬਾ ਜੀ ਨੇ ਤਾਂ ਪਰਉਪਕਾਰ ਕਰਨ ਆਏ ਆ ਜੀ, ਉਹ ਸਰਬੱਤ ਦੇ ਭਲੇ ਦਾ ਕਾਰਜ ਕਰਦੇ ਆ, ਉਹ ਪਾਰਟੀ ਬਾਈ ਤੋਂ ਉੱਪਰ ਆ ਉਹਨਾਂ ਦਾ। ਉਹ ਤਾਂ ਹੁਣ ਵੀ ਉਹ ਕਹਿੰਦੇ ਆ, ਜੇ ਉਹ ਸਰਕਾਰ 'ਚ ਵੀ ਕਹੇ ਗੱਲ ਮਾਨ ਭਗਵੰਤ ਮਾਨ ਨੇ ਵੀ ਕਿਹਾ ਵੀ ਬਾਬਾ ਜੀ ਨੇ ਸਾਨੂੰ ਸ਼ਰਤ ਰੱਖੀ ਸੀ ਵੀ ਅਸੀਂ ਤਾਂ ਬਣਨਾ ਵੀ ਅਸੀਂ ਤਾਂ ਪਾਣੀਆਂ ਤੇ ਵਾਤਾਵਰਨ ਤੇ ਕੰਮ ਕਰਨਾ, ਵੀ ਅਸੀਂ ਕੋਈ ਭਾਸ਼ਣ ਦੂਜਾ ਨਹੀਂ ਦੇਣਾ ਸਰਕਾਰ ਪ੍ਰਤੀ। ਨਾ ਹੀ ਬਾਬਾ ਜੀ ਅੱਜ ਤਾਈਂ ਤੁਸੀਂ ਵੀ ਦੇਖ ਲਓ, ਕਦੇ ਹੀ ਬਾਬਾ ਜੀ ਨੇ ਕਿਸੇ ਪਾਰਟੀ ਦੇ ਜਾਂ ਕਿਸੇ ਦੇ ਮਗਰੋਂ ਕੋਈ ਪ੍ਰਚਾਰ ਕਰਨ ਗਏ ਨਾ। ਜੇ ਉਹ ਵੋਟਾਂ ਵੀ ਪੈਂਦੀਆਂ ਤੇ ਬਾਬਾ ਜੀ ਸਾਰਿਆਂ ਨੂੰ ਉਹ ਮੰਗ ਪੱਤਰ ਦਿੰਦੇ ਆ ਵੀ ਜੇ ਤੁਸੀਂ ਬਣ ਗਏ ਤੇ ਤੁਸੀਂ ਆਹ ਵਾਤਾਵਰਨ ਵਿਸ਼ਾ ਜਿਹੜਾ ਵਾ ਇਹ ਉੱਥੇ ਜਾ ਕੇ ਬੋਲਣਾ ਵਾ। ਉਹਦਾ ਤਾਂ ਕੰਮ ਹੀ ਵਾਤਾਵਰਨ ਦਾ ਵਾ, ਉਹ ਤਾਂ ਇਹ ਸਰਬੱਤ ਦੇ ਭਲੇ ਦੀ ਕਾਰਜ ਕਰਦੇ ਆ। ਬਾਕੀ ਰਹੀ ਸਾਡੇ ਨਗਰ ਤਲਵੰਡੀ ਮਾਧੋ ਦੀ ਗੱਲ, ਅਸੀਂ ਤੁਸੀਂ ਦੇਣ ਨਹੀਂ ਦੇ ਸਕਦੇ। ਆਹ ਸਾਡਾ ਪਿੰਡ ਧੋੜਿਆਂ ਟਿੱਬਿਆਂ 'ਚ ਹੁੰਦਾ ਸੀ, 95 96 'ਚ ਬਾਬਾ ਜੀ ਨੇ ਰਸਤਿਆਂ ਦੀ ਸੇਵਾ ਸ਼ੁਰੂ ਕੀਤੀ। ਇਸ ਵੇਲੇ ਜੀਟੀ ਰੋਡ ਬਣੇ ਆ, ਬੱਸਾਂ ਲੱਗੀਆਂ ਵਾ। ਨਕੋਦਰ ਸਾਨੂੰ ਦੂਰ ਆ, ਜਲੰਧਰ ਇਸ ਵੇਲੇ ਨੇੜੇ ਆ। ਤੇ ਜੇ ਕਹੇ ਸਾਰਾ ਪਿੰਡ ਇੱਥੇ ਸੈਰ ਕਰਦਾ ਜੀ ਆ ਕੇ ਸੀਚੇਵਾਲ ਮਾਡਲ 2 ਜਿਹੜਾ ਬਣਿਆ ਵਾ, ਅਸੀਂ ਜੀ ਬਾਬਾ ਜੀ ਦਾ ਦੇਣ ਨਹੀਂ ਦੇ ਸਕਦੇ। ਤੇ ਹੋਰ ਵੀ ਸੰਗਤਾਂ ਨੂੰ ਅਪੀਲ ਇਹੀ ਕਰਦੇ ਆ ਵੀ ਸੀਚੇਵਾਲ ਜਿਹੜੇ ਵੀ ਲੋਕ ਜੇ ਚਾਹੁੰਦੇ ਆ ਪਿੰਡ ਨੂੰ ਸਾਫ਼ ਸੁਥਰਾ ਕਰਨਾ, ਉਹ ਸੀਚੇਵਾਲ ਮਾਡਲ ਜ਼ਰੂਰ ਅਪਣਾਉਣ। ਘੱਟ ਖਰਚਾ ਵਾ ਤੇ ਸੌਖੀ ਤਕਨੀਕ ਆ, ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਸਾਰੇ ਕਾਰਜ ਹੋ ਰਹੇ ਆ ਜੀ।
ਜੇਕਰ ਗੱਲ ਕਰੀਏ, ਤੁਸੀਂ ਵੀ ਪਿੰਡਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰੋਜੈਕਟ ਲਗਵਾਉਣਾ ਚਾਹੁੰਦੇ ਹੋ ਤਾਂ ਸੀਚੇਵਾਲ ਬਾਬਾ ਜੀ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਜਿਹੜਾ ਇਹ ਪਿੰਡ ਹੈਗਾ ਵਾ ਤਲਵੰਡੀ ਮਾਧੋ ਦੇ ਵਿੱਚ ਖੜੇ ਆ। ਇੱਕ ਵਾਰੀ ਜਿਹੜਾ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣਗੇ, ਪਾਣੀ ਜਿਹੜਾ ਹੈਗਾ ਬਿਲਕੁਲ ਸਵੱਛ, ਕਿਉਂਕਿ ਅਸੀਂ ਇੱਕ ਪਾਸੇ ਤਾਂ ਕਹਿੰਦੇ ਆ ਪਾਣੀ ਸਾਨੂੰ ਜਿਹੜਾ ਸਾਫ਼ ਚਾਹੀਦਾ ਹੈਗਾ, ਪਰ ਕਈ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਛੱਪੜ ਦੇਖਦੇ ਆ ਜਿਨ੍ਹਾਂ ਦੇ ਵਿੱਚ ਬਦਬੂ ਦੇ ਕਾਰਨ ਜਿਹੜਾ ਖੜਾ ਵੀ ਹੋਣਾ ਬੜਾ ਮੁਸ਼ਕਲ ਹੁੰਦਾ, ਪਰ ਅਸੀਂ ਇੱਥੇ ਖੜੇ ਆ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਬਦਬੂ ਨਹੀਂ ਆ ਰਹੀ ਹੈਗੀ, ਬਿਲਕੁਲ ਜਿਹੜਾ ਹੈਗਾ ਸਾਫ਼ ਸੁਥਰਾ ਪਾਣੀ ਹੈਗਾ ਵਾ। ਜੇਕਰ ਗੱਲ ਕਰੀਏ ਤਾਂ ਇਹ ਪਾਣੀ ਜਿਹੜਾ ਹੈਗਾ ਵਾ ਖੇਤਾਂ ਦੇ ਵਿੱਚ ਜਿਹੜਾ ਹੈਗਾ ਫਸਲਾਂ ਉਪਜਾਊ ਕਰਨ ਵਾਸਤੇ ਵੀ ਕੰਮ ਆ ਰਿਹਾ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, Sanjha tv, Nakodar.